ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਕਿ ਕੁਝ ਮਿਲਿਆ?
ਅੱਜ ਕੀ ਕਿਹਾ?
ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ ਵੱਲੋਂ ਕੀ ਇਹਨਾਂ ਨੇ ਪੁਲਿਸ ਨੇ ਰੱਖਿਆ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ ਇਹਨਾਂ ਨੂੰ?
14 ਦਿਨ ਤੱਕ।
14 ਦਿਨ ਤੱਕ।